ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ Passo Pordoi। ਇਸ ਜਗ੍ਹਾ ਦਾ ਨਾਮ Passo Pordoi ਹੈਗਾ ਤੇ ਇੱਥੇ ਟਰੈਕਿੰਗ ਕਰਨ ਆਏ ਹੈਗੇ। ਤੇ ਹੁਣ ਅਸੀਂ ਉੱਪਰ ਜਾਣਾ ਹੈਗਾ ਉੱਥੇ Terrazza sulle Dolomiti ਤੇ, ਤੇ ਉਹਨੂੰ Sasso Pordoi ਵੀ ਕਹਿ ਦਿੰਦੇ ਨੇ। ਤੇ ਇਸ ਜਗ੍ਹਾ ਤੇ ਜਾਣ ਵਾਸਤੇ ਦੋ ਰਸਤੇ ਨੇ, ਤੁਸੀਂ ਜਾਂ ਤਾਂ ਪੈਦਲ ਜਾ ਸਕਦੇ ਹੋ ਟਰੈਕਿੰਗ ਕਰਕੇ ਤੇ ਜਾਂ ਜਿਹੜਾ ਤੁਸੀਂ ਹੈਗਾ ਕੇਬਲ ਕਾਰ ਦੇ ਰਾਹੀਂ ਜਾ ਸਕਦੇ ਹੋ। ਆਪਾਂ ਕੇਬਲ ਕਾਰ ਦੇ ਰਾਹੀਂ ਵੀ ਕੀਤਾ ਸੀ ਪਿਛਲੇ ਸਾਲ, ਉਹਦੀ ਵੀਡੀਓ ਦਾ ਲਿੰਕ ਜਿਹੜਾ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਸ ਵਾਰ ਜਿਹੜਾ ਅਸੀਂ ਹੈਗਾ ਪੈਦਲ ਚੱਲ ਕੇ ਆ ਰਹੇ ਹਾਂ। ਤੇ ਆਓ ਤੁਹਾਨੂੰ ਜਿਹੜਾ Passo Pordoi ਉੱਪਰ Sasso Pordoi ਲੈ ਕੇ ਚੱਲਦੇ ਹਾਂ ਜੀ। ਇਹ ਹੈ ਜੀ ਇੱਥੇ ਟਿਕਟ ਕਾਊਂਟਰ, ਇੱਥੋਂ ਆ ਕੇ ਤੁਸੀਂ ਜਿਹੜੀਆਂ ਟਿਕਟਾਂ ਲੈ ਸਕਦੇ ਹੋਗੇ ਇਹਦੇ ਕੇਬਲ ਕਾਰ ਦੇ ਨਾਲ ਉੱਪਰ ਜਾਣ ਵਾਸਤੇ। ਤੇ ਜਿਹੜੀ ਅਡਲਟ ਦੀ ਟਿਕਟ ਹੈਗੀ ਅੰਦਾਤਾ ਰਿਤੋਰਨੋ ਜਾਣ ਦੀ ਤੇ ਆਉਣ ਦੀ, ਉਹ ਹੈਗੀ ਅਠਾਈ ਯੂਰੋ, ਤੇ ਬੱਚੇ ਦੀ ਟਿਕਟ ਹੈਗੀ ਸਾਢੇ ਸੋਲਾਂ ਯੂਰੋ, ਤੇ ਗਰੁੱਪ ਦੇ ਵਿੱਚ ਤੁਸੀਂ ਆਉਂਦੇ ਹੋ ਤੇ ਤੇਈ ਯੂਰੋ ਦੀ ਜਿਹੜੀ ਟਿਕਟ ਹੈਗੀ। ਹਾਂਜੀ, ਟਰੈਕ ਸ਼ੁਰੂ ਕਰ ਲਿਆ ਆਪਾਂ ਤੇ ਇੱਧਰ ਪੌੜੀਆਂ ਬਣਾਈਆਂ ਤੇ
ਰੋਕ ਲਓ ਯਾਰ ਮਾੜਾ ਮੋਟਾ।
ਇੱਧਰ ਸਿੱਧਾ ਰਾਹ ਵੀ ਆ।
ਸਮੈਲ ਆਉਂਦਾ ਵੀ।
ਤੇ ਆਹ ਦੇਖੋ, ਇਹ ਰਸਤੇ ਤੇ ਜਾ ਰਹੇ ਆ ਆਪਾਂ। ਉਹ ਹੈ ਜੀ ਥੱਲੇ ਪਾਰਕਿੰਗ। ਪਾਰਕਿੰਗ ਜਿਹੜੀ ਹੈ ਪੇਡ ਹੈਗੀ, ਪੈਸਿਆਂ ਦੇ ਉੱਪਰ ਹੈਗੀ, ਤੇ ਬਿਲਕੁਲ ਸਾਹਮਣੇ ਹੈਗਾ ਜਿੱਥੇ ਤੁਸੀਂ ਟਰੈਕਿੰਗ ਸ਼ੁਰੂ ਕਰਦੇ ਹੋ ਉੱਥੇ ਪਾਰਕਿੰਗ, ਤੇ ਗੱਡੀ ਲਾ ਕੇ ਤੁਸੀਂ ਟਰੈਕਿੰਗ ਕਰਨ ਆ ਸਕਦੇ ਹੋ। ਆਹ ਸਰ ਦਾ ਸਾਰਾ ਰਸਤਾ ਅਸੀਂ ਜਿਹੜਾ ਕਰ ਆਏ ਆਂਗੇ ਇੱਧਰੋਂ, ਤੇ ਹੁਣ ਉੱਪਰ ਨੂੰ ਜਿਹੜਾ ਹੈਗਾ ਇਸ ਸਾਈਡ ਨੂੰ ਆਪਾਂ ਜਾਣਾ ਹੈਗਾ। ਉਹ ਦੇਖੋ, ਤੇ ਉਹ ਜਿਹੜੀ ਪਹਾੜੀ ਹੈਗੀ ਪਿੱਛੇ ਤੁਹਾਨੂੰ ਦਿਖ ਰਹੀ ਹੈ ਪੱਥਰ ਦੀ, ਉਹਦੇ ਉੱਪਰ ਜਾਣਾ ਹੈ ਆਪਾਂ। ਟਰੈਕਿੰਗ ਕਰਦੇ ਅਸੀਂ ਇਸ ਪੁਆਇੰਟ ਤੱਕ ਆ ਗਏ ਆਂਗੇ, ਤੇ ਇੱਥੋਂ ਬਾਅਦ ਚ ਜਿਹੜਾ ਅਸੀਂ ਉੱਪਰ ਨੂੰ ਜਾਣਾ ਉਸ ਸਾਈਡ ਤੇ Terrazza sulle Dolomiti ਤੇ ਜਾਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਅੱਗੇ ਜਾ ਕੇ ਹੁੰਦਾ ਜੀ ਰਿਫਿਊਜੋ ਫੋਰਚੈਲਾ, ਤੇ ਉੱਥੋਂ ਤੱਕ ਜਾਣ ਦਾ ਇਰਾਦਾ ਸਾਡਾ ਅੱਜ, ਕਿਉਂਕਿ ਅਸੀਂ ਥੋੜੇ ਲੇਟ ਹੋ ਗਏ ਆਂਗੇ, ਤੇ ਜੇ ਟਾਈਮ ਲੱਗਾ ਅੱਗੇ ਤਾਂ ਉਸ ਤੋਂ ਅੱਗੇ ਵੀ ਜਾਵਾਂਗੇ। ਤੇ ਆਓ ਤੁਹਾਨੂੰ ਹੁਣ ਜਿਹੜਾ ਅੱਗੇ ਦਾ ਅਸੀਂ ਵਿਊ ਦਿਖਾ ਦਿੰਦੇ ਹਾਂ। ਜਿਹੜਾ ਸਾਹਮਣੇ ਰਸਤਾ ਜਾ ਰਿਹਾ, ਹੁਣ ਅਸੀਂ ਇਹ ਜਾਣਾ ਹੈਗਾ। ਪਹਿਲੋਂ ਤੇ ਜਿਹੜਾ ਰਸਤਾ ਸੀਗਾ ਸਿੱਧਾ ਆ ਰਿਹਾ ਸੀ, ਪਰ ਜਿਹੜੀ ਹੁਣ ਹੈਗੀ ਹੁਣ ਚੜ੍ਹਾਈ ਜ਼ਿਆਦਾ ਜਿਹੜੀ ਸ਼ੁਰੂ ਹੋ ਰਹੀ ਹੈਗੀ, ਤੇ ਇੱਥੋਂ ਜਿਹੜਾ ਅਸੀਂ ਉੱਪਰ ਨੂੰ ਜਾ ਰਹੇ ਹੁਣ। ਆਜੋ ਚੱਲੀਏ। ਇੱਥੇ ਆ ਕੇ ਟਰੈਕਿੰਗ ਕਰਦੇ ਕਰਦੇ ਅੱਗੇ ਸਾਨੂੰ ਇੱਕ ਜਿਹੜਾ ਆ ਛੋਟਾ ਜਿਹਾ ਵਾਟਰਫਾਲ ਮਿਲ ਗਿਆ। ਆਹ ਦੇਖੋ ਕਿੱਡਾ ਵਧੀਆ ਵਾਟਰਫਾਲ ਹੈਗਾ, ਤੇ ਇਹਦੇ ਬਾਰੇ ਨਹੀਂ ਪਤਾ ਆਪਾਂ ਨੂੰ, ਪਰ ਅੱਜ ਵੀ ਵੇਖ ਲਿਆ ਅਸੀਂ, ਚਲੋ ਵਧੀਆ ਆ। ਤੇ ਆਹ ਦੇਖੋ ਜੀ ਸਾਹਮਣੇ ਦਾ ਵਿਊ ਸਾਡਾ ਪਹਾੜੀ ਦਾ। ਸਾਰੇ ਜਣੇ ਅੱਗੇ ਨਿਕਲ ਗਏ ਤੇ ਮੈਂ ਰਹਿ ਗਿਆ ਇਕੱਲਾ ਪਿੱਛੇ। ਤੇ ਚਲੋ ਚੱਲੀਏ ਹੁਣ। ਅਸੀਂ ਇਸ ਪੁਆਇੰਟ ਤੇ ਆ ਗਏ ਆ, ਤੇ ਪਿੱਛੇ ਦਾ ਤੁਸੀਂ ਵਿਊ ਵੇਖੋ ਕਿੰਨਾ ਸੋਹਣਾ ਤੇ ਬਾ ਕਮਾਲ ਵਿਊ ਹੈਗਾ। ਤੇ ਇਹ ਅਸੀਂ ਪਾਰਕਿੰਗ ਤੋਂ ਚੱਲਦੇ ਚੱਲਦੇ ਜਿਹੜੇ ਇੱਥੇ ਆ ਗਏ ਆ, ਤੇ ਅਰਾਬਾ ਤੋਂ Pordoi ਵੱਲ ਨੂੰ ਆਉਂਦੇ ਆ ਜਿਹੜਾ ਬਹੁਤ ਖੂਬਸੂਰਤ ਰਸਤਾ ਆਉਂਦਾ ਹੈਗਾ, ਉਹਦਾ ਵਿਊ ਇੱਥੋਂ ਜਿਹੜਾ ਘੱਟ ਦਿਖ ਰਿਹਾ, ਪਰ ਜਦੋਂ ਅਸੀਂ ਉੱਪਰ ਜਾਵਾਂਗੇ ਉੱਪਰੋਂ ਜਾ ਕੇ ਜਿਹੜਾ ਉਹਦਾ ਵਿਊ ਹੈਗਾ ਬਹੁਤ ਕਮਾਲ ਦਾ ਦਿਖਣਾ ਹੈਗਾ। ਤੇ ਉਹ ਤੁਹਾਨੂੰ ਉੱਪਰੋਂ ਅਸੀਂ ਜਿਹੜਾ ਹੈਗਾ ਉਹ ਵਿਊ ਵੀ ਦਿਖਾ ਲਾਂਗੇ। ਫਿਲਹਾਲ ਤੁਸੀਂ ਜਿਹੜਾ ਹੱਲੇ ਆਹ ਵਾਲਾ ਵਿਊ ਇੰਜੋਏ ਕਰੋ।
ਤੁਸੀਂ ਪਿੱਛੇ ਚੜ੍ਹਾਈ ਦੇਖ ਕੇ ਸੋਚੋ ਵੀ ਕਿੰਨਾ ਜ਼ਿਆਦਾ ਚੜ੍ਹ ਕੇ ਆਏ ਆ ਅਸੀਂ ਤੇ ਕਿੰਨੀ ਜ਼ਿਆਦਾ ਚੜ੍ਹਾਈ ਹੈਗੀ ਪਿੱਛੇ, ਉਹ ਵੇਖੋ। ਤੇ ਇੱਕ ਵਾਰੀ ਤਾਂ ਮਜ਼ਾ ਆ ਗਿਆ, ਬਹੁਤ ਵਧੀਆ ਸੀਗਾ। ਅਸੀਂ ਜੀ ਰਿਫਿਊਜੋ ਫੋਰਚੈਲਾ ਆ ਗਏ ਹੈਗੇ ਤੇ ਸਾਡਾ ਉਹਦਾ ਇਰਾਦਾ ਸੀਗਾ ਅੱਗੇ ਪਿਜ਼ ਪਿਜ਼ ਬੋਏ ਜਾਣ ਦਾ, ਉਹ ਜਿਹੜੀ ਸਾਹਮਣੇ ਤੁਸੀਂ ਪਹਾੜੀ ਦੇਖਦੇ ਹੋਗੇ, ਪਰ ਅਸੀਂ ਲੇਟ ਹੋ ਗਏ ਥੋੜ੍ਹਾ ਤੇ ਇਸ ਕਰਕੇ ਨਹੀਂ ਜਾ ਸਕਦੇ। ਘੰਟੇ ਡੇਢ ਘੰਟੇ ਦਾ ਰਾਹ ਅੱਗੇ ਵੀ ਹੈਗਾ ਤੇ ਅਗਲੀ ਵਾਰੀ ਜਿਹੜਾ ਅਸੀਂ ਪਿਜ਼ ਬੋਏ ਵੀ ਜਾਵਾਂਗੇ। ਹੁਣ ਤੁਹਾਨੂੰ ਜਿਹੜਾ ਅਸੀਂ ਤੇਰਾਸਾ ਸੁਲੇ Dolomiti ਇਹਦੀ ਦੂਜੀ ਸਾਈਡ ਤੇ ਆ, ਉਧਰ ਤੁਰ ਕੇ ਜਾ ਰਹੇ ਹਾਂ, ਉਹ ਦਿਖਾਲਦੇ ਹੈਗੇ। ਤੇ ਉੱਥੋਂ ਜਿਹੜਾ ਹੈਗਾ ਬਾ ਕਮਾਲ ਵਿਊ ਹੈਗਾ ਤੇ ਵੀਡੀਓ ਨੂੰ ਉੱਥੋਂ ਤੱਕ ਜ਼ਰੂਰ ਤੁਸੀਂ ਦੇਖਿਓ ਤੇ ਤੁਹਾਨੂੰ ਉੱਥੇ ਲੈ ਕੇ ਚੱਲਦੇ ਆਪਾਂ ਹੁਣ। ਆਹ ਹੈਗਾ ਜੀ ਸਰ ਦਾ ਸਾਰਾ ਗਰੁੱਪ ਸੇਲਾ ਤੇ ਹੁਣ ਅਸੀਂ ਜਿਹੜਾ ਇਧਰ ਨੂੰ ਉੱਪਰ ਜਾ ਰਹੇ ਹਾਂਗੇ ਤੇ ਉਹ ਜਿੱਥੇ ਉੱਪਰ ਬੰਦੇ ਬੈਠੇ ਹੈਗੇ ਉੱਥੇ ਤੱਕ ਜਾਣਾ ਸੀ, ਉਹ ਹੈਗਾ ਤੇਰਾਸਾ ਸੁਲੇ Dolomiti. ਤੇ ਫਿਰ ਉੱਥੇ ਬਹਿ ਕੇ ਨਾ ਕੁਝ ਨਾ ਕੁਝ ਖਾਂਦੇ ਆ, ਕਿਉਂਕਿ ਚੜ੍ਹ ਚੜ੍ਹ ਕੇ ਭੁੱਖ ਲੱਗ ਗਈ ਭਰਾਵਾ ਹੁਣ ਤੇ ਬੜੀ ਜ਼ਿਆਦਾ, ਤੇ ਹੁਣ ਕੁਝ ਖਾਧਾ ਜਾਵੇ। ਹਾਂਜੀ, ਇੱਥੋਂ ਹੁਣ ਤੁਹਾਨੂੰ ਅਸੀਂ ਜਿਹੜਾ ਥੱਲੇ ਦਾ ਵਿਊ ਦਿਖਾ ਦਿੰਦੇ ਹਾਂ ਯਾਰ, ਜਿੱਧਰ ਦੀ ਤੁਹਾਨੂੰ ਮੈਂ ਕਹਿ ਰਿਹਾ ਸੀਗਾ ਵੀ ਰਸਤੇ ਥਾਣੀ ਅਸੀਂ ਆਏ ਹੈਗੇ। ਤੇ ਆਹ ਦੇਖੋ ਥੱਲੇ ਦਾ ਵਿਊ ਦੇਖੋ, ਥੱਲੇ ਦਾ ਵਿਊ ਦੇਖੋ ਇੱਥੋਂ ਕਿੱਡਾ ਵਧੀਆ ਹੈਗਾ। ਤੇ ਆਹ ਜਿਹੜਾ ਸਾਹਮਣੇ ਤੁਸੀਂ ਰਸਤਾ ਦੇਖ ਰਹੇ ਹੋ, ਉਸ ਰੋਡ ਥਾਣੀ ਅਸੀਂ ਜਿਹੜਾ ਆਏ ਹੈਗੇ ਇੱਧਰ ਨੂੰ ਤੇ ਬਾਏ ਕਾਰ। ਤੇ ਉਸ ਤੋਂ ਬਾਅਦ ਉਹ ਜਿਹੜੀ ਪਾਰਕਿੰਗ ਹੈਗੀ ਸਾਹਮਣੇ, ਉੱਥੇ ਹੀ ਗੱਡੀ ਲਾ ਕੇ ਤਾਂ ਆਹ ਸਾਰਾ ਦਾ ਸਾਰਾ ਰਸਤਾ ਜਿਹੜਾ ਤੁਸੀਂ ਬਚਰੀ ਵਾਲਾ ਵੇਖਦੇ, ਅਸੀਂ ਪੈਦਲ ਕਰਕੇ ਇਹਨਾਂ ਦੋਵਾਂ ਪਹਾੜੀਆਂ ਦੇ ਵਿੱਚੋਂ ਦੀ ਹੁੰਦੇ ਹੋਏ ਅਸੀਂ ਜਿਹੜਾ ਇੱਥੇ ਉੱਪਰ ਆਏ ਹੈਗੇ। ਇਹ ਹੈ ਜੀ ਤੇਰਾਸਾ ਸੁੱਲੇ Dolomiti. ਤੇ ਆਹ ਦੇਖੋ ਇੱਥੇ ਆ ਗਏ। ਇੱਥੇ ਆ ਕੇ ਜਿਹੜੀ ਆ ਕੇਬਲ ਕਾਰ ਰੁਕਦੀ ਆ ਤੇ ਨਾਲ ਇੱਥੇ ਤੁਹਾਨੂੰ ਇੱਕ ਜਿਹੜਾ ਰੈਸਟੋਰੈਂਟ ਮਿਲ ਜੂਗਾ ਤੇ ਤੁਸੀਂ ਆ ਕੇ ਆਪਣਾ ਜਿਹੜਾ ਕੋਈ ਲੰਚ ਕਰਨਾ ਹੈਗਾ ਜਾਂ ਖਾਣਾ ਪੀਣਾ ਤੁਸੀਂ ਇੱਥੇ ਖਾ ਸਕਦੇ ਹੋਗੇ। ਤੇ ਉਸ ਤੋਂ ਇਲਾਵਾ ਜਿਹੜਾ ਆ ਆਹ ਦੇਖੋ ਉੱਪਰ ਤੋਂ ਜਿਹੜਾ ਥੱਲੇ ਦਾ ਆਹ ਵਾਲਾ ਵਿਊ ਤੁਸੀਂ ਇੰਜੋਏ ਕਰ ਸਕਦੇ ਹੋਗੇ, ਬਾਕਮਾਲ ਵਿਊ ਹੈ ਵੀ। ਤੇ ਇਸ ਤੋਂ ਸਾਹਮਣੇ ਉਹ ਦੇਖੋ ਜਿਹੜੀ ਤੁਹਾਨੂੰ ਪਿੱਛੇ ਸਾਹਮਣੇ ਸਿੱਧਾ ਦਿਖ ਰਿਹਾ ਗਲੇਸ਼ੀਅਰ ਹੈਗਾ ਤੇ ਇਸ ਏਰੀਏ ਦਾ ਸਾਰਿਆਂ ਤੋਂ ਉੱਚਾ ਗਲੇਸ਼ੀਅਰ ਹੈ ਤੇ ਇਸ ਦਾ ਨਾਮ ਹੈ ਜੀ ਮਰਮੋਲਾਦਾ। ਇਹਦੇ ਉੱਪਰ ਵੀ ਆਪਾਂ ਇੱਕ ਵੀਡੀਓ ਬਣਾਈ ਹੈ ਆਪਣੇ ਚੈਨਲ ਦੇ ਉੱਪਰ, ਜੇ ਤੁਸੀਂ ਦੇਖਣੀ ਸਕਦੇ ਹੋ ਕਿ ਸਾਡੇ ਚੈਨਲ ਦੇ ਉੱਪਰ ਜਾ ਕੇ, ਤੇ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਉਸ ਵੀਡੀਓ ਦਾ, ਉਹ ਵੀ ਜ਼ਰੂਰ ਦੇਖਿਓ ਜਾ ਕੇ ਤੁਸੀਂ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਨੂੰ ਕਿੱਦਾਂ ਦਾ ਲੱਗ ਰਿਹਾ ਸਾਨੂੰ ਸਾਡਾ ਇਹ ਵਲੌਗ। ਹਾਂਜੀ, ਆਇਆ ਜੀ ਕੇਬਲ ਕਾਰ ਸਟੇਸ਼ਨ, ਜਿੱਥੇ ਆ ਕੇਬਲ ਕਾਰ ਰੁਕਦੀ ਹੈਗੀ। ਤੇ ਇਸ ਤੋਂ ਇਲਾਵਾ ਆਪਾਂ ਹੁਣ ਇਹਦੀ ਜਿਹੜੀ ਹੈ ਦੂਸਰੀ ਸਾਈਡ ਤੇ ਆ ਗਏ ਹਾਂ Passo Pordoi ਦੀ। ਤੇ Passo Pordoi ਦੀ ਦੂਸਰੀ ਸਾਈਡ ਤੇ ਵੜਦੇ ਹੀ ਜਿਹੜਾ ਤੁਹਾਨੂੰ ਇਦਾਂ ਦਾ ਵਿਊ ਮਿਲੂਗਾ।
ਇੱਕ ਸਾਹਮਣੇ ਜਿਹੜਾ ਮੈਪ ਲਗਾਇਆ ਇਹਨਾਂ ਨੇ, ਜਿਹਦੇ ਉੱਪਰ ਸਾਹਮਣੇ ਵਾਲੀਆਂ ਜਿਹੜੀਆਂ ਪਹਾੜੀਆਂ ਨੇ ਉਹਨਾਂ ਦੇ ਨਾਮ ਲਿਖੇ ਹੈਗੇ। ਤੇ ਇੱਧਰ ਵਾਲਾ ਵਿਊ ਦੇਖੋ ਤੁਸੀਂ, ਇਹ ਵੀ ਬਹੁਤ ਖੂਬਸੂਰਤ ਵਿਊ ਆ। ਉਹ ਥੱਲੇ ਪਾਰਕਿੰਗ ਹੈ ਜਿੱਥੇ ਗੱਡੀਆਂ ਲੱਗਦੀਆਂ ਨੇ। ਤੇ ਆਹ ਦੇਖੋ ਜੀ, ਇੱਧਰ ਵੈਲੀ ਕਿੱਡੀ ਕਮਾਲ ਦੀ ਹੈਗੀ, ਸਾਹਮਣੇ ਜਿਹੜੀ ਵੈਲੀ ਹੈਗੀ। ਤੇ ਉਹ ਆਪਣੇ ਵਾਲੇ ਬੰਦੇ ਉੱਧਰ ਜਾ ਕੇ ਦੇਖ ਰਹੇ ਆ ਵਿਊ, ਉੱਧਰ ਦਾ ਇੰਜੋਏ ਕਰ ਰਹੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਗੇ। ਆਹ ਦੇਖੋ, ਇੱਧਰ ਕੰਮ ਚੱਲ ਰਿਹਾ ਇਸ ਪਾਸੇ। ਤੇ ਆਹ ਸਰ ਦਾ ਸਾਰਾ ਗਰੁੱਪ ਸੇਲਾ ਹੈਗਾ। ਤੇ ਉਹ ਪਿੱਛੇ ਜਿਹੜਾ ਸਾਸ ਲੂੰਗੋ ਸਾਸੋ ਲੂੰਗੋ ਹੈਗੀ ਪਹਾੜੀ ਜਿਹੜੀ, ਉਹਦਾ ਨਾਮ। ਤੇ ਆ ਆਪਣੇ ਬੱਚੇ ਇੱਥੇ ਖੜੇ ਹੋਏ ਨੇ ਦੇਖਣ ਵਾਸਤੇ। ਹੁਣ ਤੁਹਾਨੂੰ ਜਿਹੜਾ ਇੱਧਰ ਵਾਲੇ ਪਾਸੇ ਵੀ ਆਪਾਂ ਦਿਖਾਲਦੇ ਵਿਊ ਆਪਣਾ। ਤੇ ਉਹ ਸਾਹਮਣੇ ਵੈਲੀ ਦੇਖੋ। ਹਾਂਜੀ, ਹੁਣ ਅਸੀਂ ਨਾ ਜਾਣ ਡੈ ਪਏ ਇੱਥੋਂ ਥੱਲੇ ਵੱਲ ਨੂੰ, ਚਾਲੇ ਪਾ ਲਏ ਹੈਗੇ ਵੀ ਚਲੀਏ। ਉੱਪਰੋਂ ਇੰਜੋਏ ਕਰ ਲਿਆ ਆਪਣਾ, ਤਾਂ ਹੁਣ ਜਿਹੜਾ ਅਸੀਂ ਥੱਲੇ ਨੂੰ ਜਾ ਰਹੇ ਹਾਂ। ਤਾਂ ਆਹ ਦੇਖੋ ਜੀ, ਕਿੰਨੀ ਜ਼ਿਆਦਾ ਜਿਹੜਾ ਉਤਾਰ ਹੈਗਾ, ਇਹ ਅਸੀਂ ਉਤਰਨਾ ਹੈਗਾ। ਤੇ ਰਸਤਾ ਵੀ ਸਾਰਾ ਇਦਾਂ ਦਾ, ਤਾਂ ਸਟਿੱਕਰ ਰੱਖੀਆਂ ਹੋਈਆਂ ਟਰੈਕਿੰਗ ਵਾਲੀਆਂ, ਇਹਨਾਂ ਨਾਲ ਜਾ ਰਹੇ ਹੈਗੇ। ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਕਿੱਦਾਂ ਦਾ ਵਲੌਗ ਲੱਗ ਰਿਹਾ ਸਾਡਾ। ਇੱਥੇ ਜਿਹੜੀ ਖਾਸ ਧਿਆਨ ਰੱਖਣ ਵਾਲੀ ਚੀਜ਼ ਹੈ ਚੜ੍ਹਨ ਤੋਂ ਉਤਰਨ ਵਾਸਤੇ ਨਾ, ਉਹ ਹੈਗੀ ਹੈ ਜੀ ਤੁਹਾਡੇ ਕੋਲ ਜਿਹੜੇ ਆ ਟਰੈਕਿੰਗ ਵਾਲੇ ਸ਼ੂ ਹੋਣੇ ਚਾਹੀਦੇ ਆ, ਤੇ ਉਸ ਤੋਂ ਇਲਾਵਾ ਜਿਹੜੀਆਂ ਟਰੈਕਿੰਗ ਸਟਿਕਸ ਹੋਣੀਆਂ ਚਾਹੀਦੀਆਂ। ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਇਹ ਤੁਸੀਂ ਰਸਤਾ ਸਾਹਮਣੇ ਦੇਖ ਸਕਦੇ ਕਿੱਦਾਂ ਦਾ ਹੈਗਾ, ਜਿੱਧਰ ਦੀ ਅਸੀਂ ਉਤਰਦੇ ਪਏ ਹਾਂ ਜਿਸ ਰਸਤੇ ਥਾਣੀ। ਤੇ ਇੱਥੇ ਸੱਟ ਲੱਗਣ ਦਾ ਡਰ ਹੈ ਜੇ ਤੁਹਾਡਾ ਪੈਰ ਤਿਲਕ ਜੇ, ਇਸ ਕਰਕੇ ਜਿਹੜਾ ਤੁਹਾਡੇ ਕੋਲ ਜਿੰਨਾ ਤੁਸੀਂ ਸ਼ੂ ਵਗੈਰਾ ਵਧੀਆ ਲਿਆ ਸਕਦੇ ਇੱਥੇ ਟਰੈਕਿੰਗ ਵਾਲੇ, ਉਹ ਲੈ ਕੇ ਆਓ, ਤੇ ਨਾਲ ਜਿਹੜੀ ਹੋਰ ਅਸੈਸਰੀ ਆ ਟਰੈਕਿੰਗ ਦੀ, ਉਹ ਜ਼ਰੂਰ ਰੱਖੋ ਆਪਣੇ ਕੋਲ। ਹਾਂਜੀ, ਉਹ ਦੇਖੋ ਜੀ, ਉੱਪਰ ਜ਼ੂਮ ਕਰਕੇ ਦਿਖਾ ਮੈਂ ਤੁਹਾਨੂੰ, ਉਹ ਜਿੱਥੇ ਤੁਹਾਨੂੰ ਤਾਰਾਂ ਦਿਖ ਰਹੀਆਂ ਕੇਬਲ ਕਾਰ ਦੀਆਂ, ਉੱਥੇ ਅਸੀਂ ਤੁਰ ਕੇ ਗਏ ਸੀਗੇ। ਤੇ ਉਸੇ ਜਗ੍ਹਾ ਤੋਂ ਜਿਹੜਾ ਵਾ ਵੇਖੋ ਆਹ ਰਸਤਾ ਆ ਰਿਹਾ ਆਹ ਵਾਲਾ, ਇਹ ਸਾਰਾ ਦਾ ਸਾਰਾ ਰਸਤਾ ਕਰਕੇ ਅਸੀਂ ਜਿਹੜਾ ਇੱਧਰੋਂ ਆਏ ਦੀ ਹੁਣ ਅਸੀਂ ਇੱਥੇ ਪਹੁੰਚ ਗਏ ਹਾਂ ਇਸ ਥਾਂ ਤੇ। ਤੇ ਥੋੜ੍ਹਾ ਜਿਹਾ ਰਾਹ ਰਹਿ ਗਿਆ, ਫਿਰ ਅਸੀਂ ਜਿਹੜਾ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਣਾ ਆਪਣੀਆਂ ਗੱਡੀਆਂ ਦੇ ਕੋਲ।
ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਤੇ ਉਮੀਦ ਕਰਦੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਾ ਹੋਵੇਗਾ। ਜੇ ਵਲੌਗ ਵਧੀਆ ਲੱਗਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।